ਕਹਿੰਦੇ ਮੈਂ ਤਿੰਨ ਦਿਨ ਲਈ ਹਸਪਤਾਲ ਕਾਹਦਾ ਗਿਆ, ਜਿਹੜੇ ਵਿਰੋਧੀ ਆ ਉਹਨਾਂ ਨੇ ਤਿੰਨ ਦਿਨ 'ਚ ਚਾਰ ਚਾਰ ਮੁੱਖ ਮੰਤਰੀ ਬਦਲਤੇ। ਜਿਹੜੇ aamadmiparty ਦੇ ਸੁਪਰੀਮੋ ਅਰਵਿੰਦ kejriwal, ਉਹਨਾਂ ਕਹਿੰਦੇ ਦਰਬਾਰ ਸਾਹਿਬ ਅੱਗੇ ਖੜੇ ਹੋ ਕੇ ਗੱਲ ਕਹੀ ਸੀ ਕਿ ਮੁੱਖ ਮੰਤਰੀ bhagwantmann ਹੀ ਸੂਬੇ ਦੇ ਰਹਿਣਗੇ, ਕੋਈ ਹੋਰ ਤਬਦੀਲੀ ਨਹੀਂ ਹੋਏਗੀ।
ਹੂੰ
ਕੋਲ ਬਾਨਵੇਂ ਵਿਧਾਇਕ ਹੈ, ਚੁਰਾਨਵੇਂ ਵਿਧਾਇਕ ਹੈ, ਉਹਦੇ ਤੇ ਇੱਕ ਦੋ ਇੱਧਰ ਉੱਧਰ ਵੀ ਹੋ ਜਾਣਾ, ਕੋਈ ਅਸਤੀਫਾ ਦੇ ਜੇ ਜਾਂ ਕੋਈ ਵਿਰੋਧ 'ਚ ਬੋਲ ਜੇ ਤਾਂ ਮੁੱਖ ਮੰਤਰੀ ਬਦਲ ਜੇਗਾ ਇਹਦੇ ਨਾਲ।
ਜੀ।
Punjabi ਜੋ ਹੋਰ ਮਰਜ਼ੀ ਕਰ ਲੈਣ, ਜਿੱਦਾਂ ਦਾ ਮਰਜ਼ੀ ਵਿਰੋਧ ਕਰ ਲੈਣ, ਆਪਣੀ ਚੁਣੀ ਹੋਈ ਸਰਕਾਰ ਨੂੰ ਜੇ ਕੋਈ ਲੁੱਟ ਕੇ ਲੈ ਜੇ, ਪੁੱਟ ਕੇ ਲੈ ਜੇ, ਮੇਰਾ ਖਿਆਲ ਨਹੀਂ ਕਿ punjabi ਇਸ ਤਰ੍ਹਾਂ ਦੀ ਸਰਕਾਰ ਨੂੰ ਕੋਈ ਪ੍ਰਵਾਨ ਕਰੇਗਾ। ਔਰ ਅੱਜ ਤੱਕ ਪੋਲੀਟੀਕਲ ਸਿਸਟਮ 'ਚ ਕੋਈ ਐਸੀ ਡਿਬੇਟ ਨਹੀਂ ਹੋਈ ਜਿਸ ਡਿਬੇਟ ਨੇ ਕੋਈ ਸਿਸਟਮ ਬਦਲ ਕੇ ਰੱਖਤਾ ਹੋਵੇ। ਗੋਡੇ ਗੋਡੇ ਪਾਣੀਆਂ 'ਚ ਫੋਟੋ ਖਿਚਵਾ ਕੇ ਚਲੇ ਜਾਂਦੇ, ਉਹ ਖੇਤੀ ਮੰਤਰੀ ਦੀ ਗੱਲ ਕਰਦੇ ਆ ਚੌਹਾਨ ਸਾਹਿਬ ਦੀ, ਉੱਦਾਂ ਹੀ ਇੱਕ ਦਿਨ ਪਹਿਲਾਂ ਰੱਖਿਆ ਮੰਤਰੀ ਆਏ, ਅੱਜ ਮੰਤਰੀ ਆਏ।
ਹੂੰ
ਹੁਣ ਨੁਕਸਾਨ ਤਾਂ ਹੋਇਆ punjab ਦਾ, ਮਾਮਲਾ ਤਾਂ ਉਲਝਿਆ ਰਹਿੰਦਾ ਕਿ punjab ਨੂੰ ਕੀ ਦੇਣਾ ਕੀ ਨਹੀਂ ਦੇਣਾ। ਜਾਣੀ ਹੜ੍ਹਾਂ ਦੇ ਵਿੱਚ ਵੀ ਰਾਜਨੀਤੀ ਕੀਤੀ ਜਾ ਰਹੀ ਹੈ। ਇਸੇ ਕਰਕੇ ਮੈਂ ਕਹਿਣਾ ਕਿ ਹੜ੍ਹਾਂ 'ਚ ਇਸ ਵੇਲੇ ਜਿੱਥੇ ਇੱਕ ਪਾਸੇ ਸੜੇ ਹੋਏ ਪਾਣੀਆਂ ਦੀ ਬਦਬੂ ਆ ਰਹੀ ਹੈ, ਉੱਥੇ ਸਾਡੇ ਜਿਹੜੇ ਰਾਜਸੀ ਆਗੂ ਹੈ ਉਹਨਾਂ ਦੇ ਬਿਆਨਾਂ 'ਚੋਂ ਵੀ ਨਫ਼ਰਤ ਦੀ ਬੋ ਆ ਰਹੀ ਹੈ। ਤਾਂ ਮੈਂ punjab ਦੇ ਅਧਿਕਾਰਾਂ ਦੀ ਗੱਲ ਕਰ ਰਿਹਾ, ਸਾਡਾ ਅਧਿਕਾਰ ਹੈ, ਕਹਿੰਦੇ ਅਧਿਕਾਰ ਆ ਸਾਡਾ, ਮੈਂ ਕੋਈ ਦਾਨ ਨਹੀਂ ਲੈਣ, ਭੀਖ ਨਹੀਂ ਮੰਗਣ ਜਾ ਰਿਹਾ। ਜਾਣੀ ਕਿਹੋ ਜਿਹੀ ਰਾਜਨੀਤੀ ਪੰਜਾਬੀਆਂ ਦੇ ਸਿਰ ਤੇ ਕੀਤੀ ਜਾ ਰਹੀ ਹੈ। Punjabi ਦਾ ਪੁੱਛਦੇ ਸਾਨੂੰ ਕੀ ਦੇ ਰਹੇ ਹੋ,
ਜੀ ਜੀ
ਮੁੱਖ ਮੰਤਰੀ ਕੀ ਦੇ ਰਿਹਾ, ਕੇਂਦਰ ਕੀ ਦੇ ਰਿਹਾ? ਸਵਾਲ ਤਾਂ ਇਹ ਹੈ,
ਬਿਲਕੁਲ।
ਉਸ ਫੰਡ ਦੀ ਲੜਾਈ ਹੋ ਰਹੀ ਹੈ ਜਿਹੜਾ ਫੰਡ ਕਹਿੰਦੇ ਕਿਤੇ ਨਜ਼ਰ ਹੀ ਨਹੀਂ ਆ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ news ਬਿਹਾਈਂਡ news ਤੇ ਮੈਂ ਹਾਂ ਪ੍ਰਭ ਸਿੱਧੂ। ਇਸ ਪ੍ਰੋਗਰਾਮ ਦੇ ਵਿੱਚ ਅੱਜ ਚਰਚਾ ਜਿਹੜੀ ਉਹ ਕਈ ਵਿਸ਼ਿਆਂ ਤੇ ਕਰਾਂਗੇ। ਬੇਸ਼ੱਕ ਇਹ ਸਾਰੇ ਵਿਸ਼ੇ ਦੇ ਜਿਹੜੇ ਨੇ ਉਹ ਮੁੱਖ ਮੰਤਰੀ ਨਾਲ ਸੰਬੰਧਿਤ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬੜੀਆਂ ਅਫਵਾਹਾਂ ਇਸ ਤਰ੍ਹਾਂ ਦੀਆਂ ਸੁਣਨ ਨੂੰ ਮਿਲੀਆਂ, ਕਈ ਕਿਆਸਰਾਈਆਂ ਲੱਗੀਆਂ ਕਿ ਮੁੱਖ ਮੰਤਰੀ ਨੇ ਜਿਹੜੇ ਉਹ punjab ਦੇ ਬਦਲੇ ਜਾ ਸਕਦੇ ਨੇ, ਜਿਸ ਤੋਂ ਬਾਅਦ ਨਵਾਂ ਜਿਹੜਾ ਉਹ ਚੈਲੰਜ ਸ਼ੁਰੂ ਹੋਇਆ ਜਦੋਂ ਮੁੱਖ ਮੰਤਰੀ ਚੈਲੰਜ ਦਿੰਦੇ ਨੇ ਤੇ ਰਵਨੀਤ ਬਿੱਟੂ ਉਸ ਨੂੰ ਮੰਨ ਲੈਂਦੇ ਨੇ। ਇਸ ਤਰ੍ਹਾਂ ਦੀਆਂ ਹੋਰ ਕਈ ਗੱਲਾਂ ਬਾਤਾਂ ਅੱਜ ਮੁੱਖ ਮੰਤਰੀ ਦੀ ਪ੍ਰੈਸ ਕਾਨਫਰੰਸ ਦੇ ਵਿੱਚੋਂ ਨਿਕਲ ਕੇ ਬਾਹਰ ਆਈਆਂ ਨੇ, ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਰੱਬ ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ
ਲਓ ਸਵਾਲ ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ ਹਮੇਸ਼ਾ ਦੀ ਤਰ੍ਹਾਂ।
ਜੀ ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ, ਮੁੱਖ ਮੰਤਰੀ ਮਾਨ ਜਦੋਂ ਹਸਪੀਟਲ ਦੇ ਵਿੱਚ ਸਨ ਤਾਂ ਚਰਚਾਵਾਂ ਛਿੜੀਆਂ ਕਿ ਮੁੱਖ ਮੰਤਰੀ ਬਦਲੇ ਜਾਣਗੇ। ਸੋ ਅੱਜ ਇਸ ਵਿਸ਼ੇ ਦੇ ਉੱਪਰ ਮੁੱਖ ਮੰਤਰੀ ਬੜੇ ਹੀ ਤਰੀਕੇ ਦੇ ਨਾਲ ਜਵਾਬ ਦਿੰਦੇ ਨਜ਼ਰ ਆਏ। ਉਹ ਕਹਿੰਦੇ ਮੈਂ ਚਾਰ ਦਿਨ ਹਸਪਤਾਲ ਕੀ ਗਿਆ, ਪਿੱਛੋਂ ਚਾਰ ਚਾਰ ਮੁੱਖ ਮੰਤਰੀ ਨੇ ਜਿਹੜੇ ਉਹ ਨਵੇਂ ਬਣਾ ਦਿੱਤੇ। ਕਹਿੰਦੇ ਲਗਾਤਾਰ ਇਸ ਚੀਜ਼ ਦੀਆਂ ਚਰਚਾਵਾਂ ਉੱਠੀਆਂ ਨੇ, ਪਰ ਤੁਹਾਨੂੰ ਮੈਂ ਦੱਸ ਦਵਾਂ ਕਿ punjab ਦਾ ਮੁੱਖ ਮੰਤਰੀ ਮੈਂ ਸੀ ਤੇ ਮੈਂ ਹੀ ਹਾਂ ਫਿਲਹਾਲ, ਜਦੋਂ ਤੱਕ ਟਰਮ ਹੈ ਸਾਡੀ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਅਹਿਮ ਸਵਾਲ ਹੈ, ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿੰਦੇ ਆ? ਕਹਿੰਦੇ ਮੈਂ ਤਿੰਨ ਦਿਨ ਲਈ ਹਸਪਤਾਲ ਕਾਹਦਾ ਗਿਆ, ਜਿਹੜੇ ਵਿਰੋਧੀ ਆ ਉਹਨਾਂ ਨੇ ਤਿੰਨ ਦਿਨ 'ਚ ਚਾਰ ਚਾਰ ਮੁੱਖ ਮੰਤਰੀ ਬਦਲਤੇ। ਕਹਿੰਦੇ ਮੈਂ ਮੁੱਖ ਮੰਤਰੀ ਹੈਗਾ ਸੂਬੇ ਦਾ ਔਰ ਮੁੱਖ ਮੰਤਰੀ ਰਹਾਂਗਾ।
ਜੀ
ਜਿਹੜੇ aamadmiparty ਦੇ ਸੁਪਰੀਮੋ ਅਰਵਿੰਦ kejriwal, ਉਹਨਾਂ ਕਹਿੰਦੇ ਦਰਬਾਰ ਸਾਹਿਬ ਅੱਗੇ ਖੜੇ ਹੋ ਕੇ ਗੱਲ ਕਹੀ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਹੀ ਸੂਬੇ ਦੇ ਰਹਿਣਗੇ, ਕੋਈ ਹੋਰ ਤਬਦੀਲੀ ਨਹੀਂ ਹੋਏਗੀ।
ਹੂੰ
ਹੁਣ ਇਸ ਦੇ ਬਾਵਜੂਦ ਇਹ ਸਪੈਕੂਲੇਸ਼ਨਸ ਕਿਆ ਸਾਰੀਆਂ, ਕਿਉਂ ਮੁੱਖ ਮੰਤਰੀ ਭਗਵੰਤ ਮਾਨ ਇਹ ਵੀ ਸਵਾਲ ਉਠਾਉਂਦੇ ਆ ਕਿ ਬਾਰ-ਬਾਰ ਮੇਰੇ ਬਾਰੇ ਕਿਉਂ ਇਦਾਂ ਦੀ ਗੱਲ ਕੀਤੀ ਜਾਂਦੀ ਹੈ। ਜੇ ਮੈਂ ਬੀਇੰਗ ਏ ਜਰਨਲਿਸਟ ਇਹ ਕਹਿਣਾ ਚਾਹਾਂ, ਇੱਕ ਸਿੰਪਲ ਉਦਾਹਰਨ ਜਿਹੜੀ ਸਾਦਾ, ਕਈ ਪਿੰਡਾਂ 'ਚ ਵੱਡੇ ਪਰਿਵਾਰ ਹੁੰਦੇ ਆ ਨਾ, ਉਹਨਾਂ ਦੇ ਸਾਡੇ ਪਿੰਡ ਇੱਕ ਭੁੱਲਰਾਂ ਦਾ ਟੱਬਰ ਸੀ, ਕਾਫੀ ਵੱਡਾ ਪਰਿਵਾਰ, ਪੰਜ ਸੱਤ ਭਰਾ, ਉਹਨਾਂ 'ਚ ਇੱਕ ਦੋ ਇੱਧਰ ਉੱਧਰ ਵੀ ਚਲੇ ਜਾਣ, ਜਾ ਕੇ ਪੁੱਛਣਾ ਵੀ ਬਲੌਰਾ ਸਿੰਘ ਕਿੱਥੇ ਗਿਆ, ਉਹ ਕਹਿੰਦੇ ਇੱਧਰ ਉੱਧਰ ਗਿਆ, ਉਹ ਮੰਡੀ ਗਿਆ, ਉਹ ਜਾਂ ਖੇਤ ਗਿਆ, ਉਹ ਪਤਾ ਨਹੀਂ।
ਜੀ ਹੂੰ
ਹੁਣ ਜਿਹਦੇ ਕੋਲੇ ਬਾਨਵੇਂ ਵਿਧਾਇਕ ਹੈ, ਚੁਰਾਨਵੇਂ ਵਿਧਾਇਕ ਹੈ, ਉਹਦੇ 'ਤੇ ਇੱਕ ਦੋ ਇੱਧਰ ਉੱਧਰ ਵੀ ਹੋ ਜਾਣਾ, ਕੋਈ ਅਸਤੀਫਾ ਦੇ ਜੇ ਜਾਂ ਕੋਈ ਵਿਰੋਧ 'ਚ ਬੋਲ ਜੇ, ਤਾਂ ਮੁੱਖ ਮੰਤਰੀ ਬਦਲ ਜੇਗਾ ਇਹਦੇ ਨਾਲ।
ਹੂੰ ਜੀ
ਬਹੁਤ ਅਜੀਬ ਇਤਫਾਕ ਹੈ ਕਿ ਇੱਕ ਐਡੀ ਵੱਡੀ ਧਿਰ ਆ, ਜਦੋਂ ਦੀ ਸਰਕਾਰ ਬਣੀ ਹੈ, ਮੈਂ ਇਹ ਕਹਿਣਾ ਚਾਹਾਂਗਾ ਮੁੱਖ ਮੰਤਰੀ ਭਗਵੰਤ ਮਾਨ ਦੀ ਤਾਂ ਆਪਾਂ ਅੱਜ ਦੀ ਟਿੱਪਣੀ ਦੀ ਗੱਲ ਕਰਦੇ ਹਾਂ, ਜਦੋਂ ਦੀ ਸੂਬਾ ਸਰਕਾਰ ਬਣੀ ਹੈ ਬਾਨਵੇਂ ਚੁਰਾਨਵੇਂ ਵਿਧਾਇਕਾਂ ਨੂੰ ਲੈ ਕੇ, ਉਦੋਂ ਤੋਂ ਲੈ ਕੇ ਵਿਰੋਧੀ ਧਿਰਾਂ ਕੋਲੇ ਹੋਰ ਕੋਈ ਗੱਲ ਨਹੀਂ। ਦੇਖੋ, ਨੀਤੀਆਂ ਦੇ ਉੱਤੇ ਅਧਿਕਾਰ ਆ ਗੱਲ ਕਰਨ ਦਾ, ਕੋਈ ਟੀਕਾ ਟਿੱਪਣੀ ਕਰੇ, ਪਰ ਜਿਹੜੀ ਧਿਰ ਕੋਲੇ ਚੁਰਾਨਵੇਂ ਵਿਧਾਇਕ ਹੋਣ ਤੇ ਉਹਦੇ ਮੁੱਖ ਮੰਤਰੀ ਬਾਰੇ ਪਹਿਲਾਂ ਤਾਂ ਇਹ ਆਉਂਦਾ ਰਿਹਾ ਕਿ ਜੀ ਇਹ ਤਾਂ ਛੇ ਮਹੀਨੇ ਨਹੀਂ ਕੱਟੇਗਾ, ਛੇ ਮਹੀਨੇ ਬਾਅਦ ਲਓ ਇਹਨਾਂ ਨੂੰ ਕੀ ਤਜਰਬਾ ਹੈ, ਛੇ ਮਹੀਨੇ ਬਾਅਦ ਸਰਕਾਰ ਟੁੱਟ ਜੂ। ਜਾਣੀ ਨਾ ਜਿਵੇਂ ਵਿਰੋਧੀ ਧਿਰਾਂ ਦਾ ਨਾ ਹੁੰਦਾ ਨਹੀਂ, ਜਿਵੇਂ ਕਮਰੇ 'ਚ ਬੰਦ ਜਿਹਾ ਕਰਦੇ ਸਾਹ ਘੁੱਟਦਾ ਹੋਵੇ ਵੀ ਆਕਸੀਜਨ ਦੀ ਸਾਹ ਘੁੱਟਦਾ ਯਾਰ, ਆਹ ਖਿੜਕੀ ਖੋਲ੍ਹ ਦਿਓ, ਦਰਵਾਜ਼ਾ ਖੋਲ੍ਹ ਦਿਓ, ਆਈਂ ਸਾਹ ਆਉਣ ਲੱਗ ਜੂ। ਇੱਦਾਂ ਦੀਆਂ ਗੱਲਾਂ ਕਰਦੇ ਆ। ਬਾਨਵੇਂ ਚੁਰਾਨਵੇਂ ਵਿਧਾਇਕ ਹੈ ਤੇ ਹਰ ਦੂਜੇ ਚੌਥੇ ਮਹੀਨੇ ਇਹੋ ਜਿਹਾ ਸ਼ੋਸ਼ਾ ਵਿਰੋਧੀ ਧਿਰ ਛੱਡ ਦਿੰਦੀ ਹੈ। ਜਦ ਤੱਕ ਉਹਦੇ ਯਥਾਰਥ ਹੋਵੇ।
ਜੀ
ਦੇਖੋ, ਆਪਾਂ ਹੁਣ ਸਾਰੇ ਕਹਿਣ ਲੱਗੇ, ਵਿਰੋਧੀ ਧਿਰ ਵੀ ਕਹਿਣ ਲੱਗੇ, ਜੇ ਆਪਾਂ ਹੋਰ ਵਿਰੋਧੀ ਧਿਰ ਦੀ ਗੱਲ ਨਾ ਵੀ ਕਰੀਏ, akalidal ਦੇ ਪ੍ਰਧਾਨ ਹੈ sukhbirbadal, ਉਹ ਆਪਣੇ ਮਹਿਤੇ ਨੂੰ ਅਕਸਰ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਬੋਲਦੇ ਆ ਕਿ ਇੱਕ ਸਾਲ ਰਹਿ ਗਿਆ, ਇਸ ਤੋਂ ਬਾਅਦ ਤਾਂ ਬਦਲੇ ਜਾਣੇ ਆ।
ਹਾਂਜੀ
ਹੁਣ ਜਾਣੀ ਕਹਿੰਦੇ ਕਹਿੰਦੇ ਇੱਕ ਸਾਲ ਤੇ ਤਾਂ ਆ ਗਏ ਤੇ ਸ਼ੁਰੂ ਹੋਏ ਵੀ ਇਹ ਤੀਜੇ ਚੌਥੇ ਮਹੀਨੇ ਤੋਂ ਜਦੋਂ ਸਰਕਾਰ ਬਣੀ ਸੀ ਕਿ ਮੁੱਖ ਮੰਤਰੀ ਤਾਂ ਬਦਲਿਆ ਸਮਝੋ, ਸਰਕਾਰ ਤਾਂ ਟੁੱਟੀ ਸਮਝੋ।
ਹੂੰ
ਭਾਰਤੀ ਜਨਤਾ ਪਾਰਟੀ ਆਪਾਂ ਮੰਨਦੇ ਹਾਂ ਕਿ ਬੜੀ ਤਗੜੀ ਪਾਰਟੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਅਕਸਰ ਹੀ ਮੈਂ ਮੀਡੀਆ 'ਚ ਕਈ ਵਾਰੀ ਕਹਿਣਾ ਹੁੰਦਾ ਕਿ ਲੋਕੀ ਤਾਂ ਦਰਖਤ ਲਾਉਂਦੇ ਆ ਤੇ ਭਾਜਪਾ ਵਾਲੇ ਤਾਂ ਪੂਰਾ ਜੰਗਲ ਹੀ ਪੁੱਟ ਕੇ ਆਪਣੇ ਵਿਹੜੇ 'ਚ ਲੈ ਆਉਂਦੇ ਆ। ਸੋ ਇਹਨਾਂ ਦੀ ਤਾਕਤ ਬਾਰੇ ਤਾਂ ਕੋਈ ਦੋ ਰਾਏ ਨਹੀਂ, ਪਰ ਜਿਹੜੀ ਜ਼ਮੀਨ 'ਚ ਜੰਗਲ ਲੱਗਣਾ ਉਹਦੇ ਬਾਰੇ ਮੈਂ ਜ਼ਰੂਰ ਗੱਲ ਕਰਨੀ ਚਾਹਾਂਗਾ।
ਜੀ ਹੂੰ
ਘੱਟੋ ਘੱਟ ਅੱਜ ਦੀਆਂ ਪ੍ਰਸਥਿਤੀਆਂ ਇਹੋ ਜਿਹੀਆਂ ਕਿ ਪੰਜਾਬ ਦੀ ਜ਼ਮੀਨ ਜੋ ਭਾਜਪਾ ਜੰਗਲ ਲਾਉਣਾ ਚਾਹੁੰਦੀ ਉਹਦੇ ਲਈ ਜੇ ਜ਼ਰਖੇਜ਼ ਨਹੀਂ ਹੈ।
ਜੀ
ਪੰਜਾਬੀ ਜੋ ਹੋਰ ਮਰਜ਼ੀ ਕਰ ਲੈਣ, ਜਿੱਦਾਂ ਦਾ ਮਰਜ਼ੀ ਵਿਰੋਧ ਕਰ ਲੈਣ, ਆਪਣੀ ਚੁਣੀ ਹੋਈ ਸਰਕਾਰ ਨੂੰ ਜੇ ਕੋਈ ਲੁੱਟ ਕੇ ਲੈ ਜੇ, ਪੁੱਟ ਕੇ ਲੈ ਜੇ, ਮੇਰਾ ਖਿਆਲ ਨਹੀਂ ਕਿ ਪੰਜਾਬੀ ਇਸ ਤਰ੍ਹਾਂ ਦੀ ਸਰਕਾਰ ਨੂੰ ਕੋਈ ਪ੍ਰਵਾਨ ਕਰੇਗਾ। ਔਰ ਪੰਜਾਬ 'ਚ ਜੇ ਕਿਤੇ ਕੁਝ ਵਾਪਰਿਆ ਵੀ ਨਹੀਂ, ਇਹ ਤਾਂ ਹੋਇਆ ਕਿ ਦੋ ਚਾਰ ਵਿਧਾਇਕ ਉੱਧਰ ਹੋ ਗਏ, ਦੋ ਚਾਰ ਵਿਧਾਇਕ ਉੱਧਰ ਹੋ ਗਏ, ਪਰ ਇਹ ਕਿਆਸਰਾਈਆਂ ਲਾਉਣੀਆਂ।
ਹੂੰ
ਔਰ ਮੁੱਖ ਮੰਤਰੀ ਕੀ ਕਹਿ ਰਹੇ? ਕਹਿੰਦੇ ਫੇਸਬੁੱਕ ਦੇ ਜਿਹੜੇ ਵਿਦਵਾਨ ਹੈ ਉਹਨਾਂ ਤੋਂ ਬਚ ਕੇ ਰਿਹਾ ਕਰੋ।
ਜੀ ਹੂੰ ਬਿਲਕੁਲ।
ਫਿਰ ਮੈਂ ਆਪਾਂ ਜਰਨਲਿਸਟ ਦੇ ਤੌਰ ਤੇ ਗੱਲ ਕਰਦੇ ਹਾਂ, ਬਾਕੀ ਜਿੱਦਾਂ ਕਹੇ ਨੀਤੀਆਂ ਬਾਰੇ ਗੱਲ ਕਰਨੀ ਹਰ ਵਿਰੋਧੀ ਧਿਰ ਦਾ, ਰਾਜਸੀ ਨੇਤਾ ਦਾ ਹੱਕ ਹੈ। ਮੁੱਖ ਮੰਤਰੀ bhagwantmann ਜਦੋਂ ਇਹ ਆਖਦਾ ਹੈ ਕਿ ਮੈਂ ਮਾਸਟਰ ਦਾ ਮੁੰਡਾ, ਇਸੇ ਕਰਕੇ ਬਰਦਾਸ਼ਤ ਨਹੀਂ ਹੁੰਦਾ ਨਾ, ਫਿਰ ਕਿਤੇ ਲੱਗਦਾ ਕਿ ਸਹੀ ਕਹਿੰਦਾ ਹੈ,
ਹੂੰ ਜੀ।
ਕਿਉਂਕਿ ਦੂਜੇ ਤਾਂ ਖਾਨਦਾਨੀ ਮੁੱਖ ਮੰਤਰੀ ਰਹੇ ਆ, ਖਾਨਦਾਨੀ ਨੇਤਾ ਰਹੇ ਆ। suniljakhar Bhajpa ਦੇ ਆਗੂ ਅੱਜ ਕੱਲ੍ਹ ਸਭ ਤੋਂ ਵਧੇਰੇ ਬੋਲਦੇ ਆ। ਜੇ ਉਹਨਾਂ ਦੀ ਗੱਲ ਕਰੀਏ ਤਾਂ ਖਾਨਦਾਨੀ, ਉਹਨਾਂ ਦੇ ਤਾਂ ਖਾਨਦਾਨ 'ਚ ਸਪੀਕਰ ਤੱਕ ਰਹੇ ਆ ਪਾਰਲੀਮੈਂਟ ਦੇ।
ਹੂੰ
ਇਸ ਕਰਕੇ ਤੀਜੀ ਚੌਥੀ ਪੀੜ੍ਹੀ ਆ ਗਈ ਰਾਜਨੀਤੀ 'ਚ। ਮੁੱਖ ਮੰਤਰੀ bhagwantmann ਦਾ ਪਹਿਲੀ ਵਾਰੀ ਪੌੜੀਆਂ ਚੜ੍ਹਿਆ ਪੰਜਾਬ ਵਿਧਾਨ ਸਭਾ ਦੀਆਂ।
ਹੂੰ
ਇੱਦਾਂ ਦੂਜਿਆਂ ਤਰ੍ਹਾਂ ਦੀ ਗੱਲ ਕਰ ਲਈਏ, ਪ੍ਰਤਾਪ ਬਾਜਵੇ ਦੀ ਗੱਲ ਕਰ ਲਈਏ, ਕੈਪਟਨ ਅਮਰਿੰਦਰ ਦੀ ਗੱਲ ਕਰ ਲਈਏ, ਉਹ ਸਾਰੇ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਪਰਿਵਾਰਾਂ ਦੇ ਪਰਿਵਾਰ ਰਾਜਨੀਤੀ 'ਚ ਆਏ ਹੋਏ ਆ। ਤੇ ਕਿਸੇ ਚੁਰਾਨਵੇਂ ਤਰਾਨਵੇਂ ਵਿਧਾਇਕਾਂ ਵਾਲੀ ਸਰਕਾਰ ਨੂੰ ਅਸਥਿਰ ਕਰਨਾ, ਮੈਂ ਸਮਝਦਾ ਕਿ ਡੈਮੋਕ੍ਰੇਸੀ ਨਾਲ, ਜਮਹੂਰੀਅਤ ਨਾਲ ਬਹੁਤ ਵੱਡਾ ਕੋਝਾ ਮਜ਼ਾਕ ਹੋਏਗਾ।
ਜੀ ਜੀ।
ਇਹ ਸਹੀ ਹੈ ਕਿ ਅਗਰ ਹੜ੍ਹਾਂ ਦੇ ਵਿੱਚ ਕੋਈ ਖਰਾਬਾ ਹੈ, ਸਰਕਾਰ ਕੋਈ ਕੰਮ ਨਹੀਂ ਕਰ ਰਹੀ, ਪਾਰਲੀਮੈਂਟ 'ਚ ਵਿਧਾਨ ਸਭਾ 'ਚ ਘੇਰਨਾ ਉਹਨਾਂ ਦਾ ਅਧਿਕਾਰ ਹੈ। ਪਰ ਹੁੰਦੀ ਸੁੰਦੀ ਜੇ ਬਹੁਮਤ ਨੂੰ ਤੁਸੀਂ ਕਹੀ ਜਾਓਗੇ, ਇੱਕ ਪੰਜਾਬੀ 'ਚ ਆਮ ਕਹਾਵਤਾਂ ਨੂੰ ਕਹਿ ਕੇ ਆਪਾਂ ਅੱਗੇ ਸਵਾਲ ਲਵਾਂਗੇ। ਮੈਂ ਚਲੋ ਸ਼ਬਦਾਵਲੀ ਤਾਂ ਉੱਦਾਂ ਦੀ ਨਹੀਂ ਵਰਤਾਂਗਾ, ਪਰ ਮੈਂ ਗੱਲ ਜ਼ਰੂਰ ਸੁਣਾਉਣੀ ਚਾਹਾਂਗਾ ਦਰਸ਼ਕਾਂ ਨੂੰ ਕਿ ਇੱਦਾਂ ਇੱਕ ਕਿਸਾਨ ਨੇ ਆਪਣੇ ਮੋਢੇ ਦੇ ਉੱਪਰ ਜਿਹੜਾ ਹੈਗਾ ਵੱਛਾ ਟੰਗਿਆ ਸੀ, ਅੱਗੇ ਕੋਈ ਟੱਕਰ ਦੇ ਗਏ, ਉਹਨੂੰ ਕਹਿੰਦੇ ਇਹ ਤਾਂ ਕੁੱਤਾ ਕੁੱਤਾ ਹੈ। ਤਿੰਨਾਂ ਚਾਰਾਂ ਨੇ ਕਿਹਾ, ਉਹਨੂੰ ਚਲਾ ਕੇ ਮਾਰਿਆ, ਕਹਿੰਦੇ ਆ ਤਿੰਨ ਚਾਰਾਂ ਨੇ ਕਹਿਤਾ ਕੁੱਤਾ ਹੀ ਹੋਏਗਾ। ਹੁਣ ਕੁੱਤਾ ਕਹਿਣ ਦੇ ਨਾਲ ਵੱਛਾ ਕੁੱਤਾ ਤਾਂ ਨਹੀਂ ਬਣਨ ਲੱਗਿਆ ਨਾ। ਜਿਹਦੇ ਚੁਰਾਨਵੇਂ ਵਿਧਾਇਕ ਆ, ਤੁਸੀਂ ਕਿਵੇਂ ਕਹਿ ਦੋਗੇ ਸਰਕਾਰ ਟੁੱਟ ਗਈ ਜਦ ਤੱਕ ਕੋਈ ਸਬੂਤ ਹੋਵੇ?
ਜੀ।
ਪ੍ਰਤਾਪ ਬਾਜਵਾ ਵਿਰੋਧੀ ਧਿਰ ਦੇ ਆਗੂ ਹੈ। ਮੈਂ ਕਹਿੰਦਾ ਕਿ ਕੋਈ ਜ਼ਿੰਮੇਵਾਰੀ ਦਾ ਅਹਿਸਾਸ ਹੋਣਾ ਚਾਹੀਦਾ ਹੈ। ਪ੍ਰਤਾਪ ਬਾਜਵਾ ਨੇ ਮੀਡੀਆ 'ਚ ਲਗਾਤਾਰ ਇਹ ਗੱਲ ਕਹੀ ਕਿ ਇੰਨੇ ਵਿਧਾਇਕ ਸਾਡੇ ਸੰਪਰਕ 'ਚ ਹੈ, ਇੰਨੇ ਵਿਧਾਇਕ ਸਾਡੇ ਸੰਪਰਕ 'ਚ ਹੈ, ਸਰਕਾਰ ਤਾਂ ਟੁੱਟੀ ਕਿ ਸਮਝੋ, ਟੁੱਟੀ ਕਿ ਸਮਝੋ। ਵੀ ਭਲੇ ਮਾਨਸੋ, ਬੜੀ ਮੁਸ਼ਕਲ ਨਾਲ ਤਾਂ ਤੁਹਾਡੇ ਆਪਣੇ ਹੀ ਵਿਧਾਇਕ ਤਾਂ ਆਗੂ ਜਿਹੜੇ ਹੈਗੇ ਆ ਭਾਜਪਾ ਜਾਣ ਤੋਂ ਹੁਣ ਕਿਤੇ ਜਾ ਕੇ ਠੱਲ ਪਈ ਹੈ। ਸੋ ਇਹੋ ਜਿਹੀ ਸਥਿਤੀ ਦੇ ਵਿੱਚ ਇਹ ਸਪੈਕੂਲੇਸ਼ਨਾਂ ਜਿਹੜੀਆਂ, ਕਿਤੇ ਇਹ ਵੀ ਲੱਗਦਾ ਕਿ ਪੋਲੀਟੀਕਲ ਪਾਰਟੀਆਂ ਡਰਾਮੇਬਾਜ਼ੀ ਨਾਲ ਆਪਣਾ ਕੰਮ ਚਲਾਉਂਦੇ ਨੇ।
ਜੀ ਜੀ
ਲੋਕਾਂ ਦੇ ਮੁੱਦਿਆਂ ਤੇ ਲੜਾਈ ਲੜੋ, ਕੋਈ ਦੋ ਰਾਏ ਨਹੀਂ।
ਜੀ।
ਪਾਰਲੀਮੈਂਟ ਹੈ, ਵਿਧਾਨ ਸਭਾ, ਸਰਕਾਰ ਨੂੰ ਘੇਰੋ, ਸਰਕਾਰ ਜਵਾਬਦੇਹ ਹੋਏਗੀ, ਲੋਕਾਂ ਨੇ ਚੁਣ ਕੇ ਭੇਜੀ ਹੈ। ਪਰ ਇਹ ਇੱਕ ਇੱਦਾਂ ਦਾ ਟੰਗ ਦਿਓ ਲੋਕਾਂ ਦੇ ਸਾਹਮਣੇ ਕੋਈ ਨਾ ਕੋਈ ਸ਼ਗੂਫਾ ਕਿ ਸਰਕਾਰ ਤਾਂ ਗਈ ਕਿ ਗਈ, ਯਾਨੀ ਸਾਰੇ ਹੜ੍ਹ ਭੁੱਲ ਜਾਓ, ਪ੍ਰਧਾਨ ਮੰਤਰੀ ਨੇ ਕੀ ਦਿੱਤਾ ਕੀ ਨਹੀਂ ਦਿੱਤਾ ਇਹ ਉਹ ਭੁੱਲ ਜਾਓ, ਪੰਜਾਬ ਵਾਲੇ ਕੀ ਕਰਦੇ ਭੁੱਲ ਜਾਓ, ਇਹ ਦੇਖਣ ਲੱਗ ਜਾਓ, ਲਓ ਜੀ ਮੁੱਖ ਮੰਤਰੀ ਤਾਂ ਗਿਆ, ਧਿਆਨ ਇੱਧਰ ਨੂੰ ਲੱਗ ਜੇ।
ਹੂੰ ਜੀ ਜੀ
ਸੋ ਬਹੁਤ ਹੀ ਇੱਕ ਤਰ੍ਹਾਂ ਦੀ ਪੰਜਾਬ ਦੀ ਰਾਜਨੀਤੀ ਜਿਹੜੀ ਹੈ ਬਹੁਤ ਹੀ ਗੈਰ ਯਕੀਨੀ ਵਾਲੀ ਹਾਲਤ ਬਣੀ ਵੀ ਇਸ ਵੇਲੇ, ਮੁੱਦਿਆਂ ਦੀ ਬਜਾਏ ਸ਼ਗੂਫਿਆਂ ਦੀ ਰਾਜਨੀਤੀ ਕਰ ਰਿਹਾ ਪੰਜਾਬ ਦੇ ਰਾਜਸੀ ਆਗੂ। ਜੀ
ਜੀ ਸਿੱਧੂ ਸਾਹਿਬ, ਅਗਲੇ ਵਿਸ਼ੇ ਦਾ ਜ਼ਿਕਰ ਕਰਾਂਗੇ। ਇਸ ਵਿਸ਼ੇ ਦੀ ਵੀ ਚਰਚਾ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਹੀ ਉੱਠੀ ਗਈ। ਕੱਲ ਪ੍ਰੈਸ ਕਾਨਫਰੰਸ ਕਰਦੇ ਨੇ ਮੁੱਖ ਮੰਤਰੀ ਮਾਨ ਤੇ ਉਹਦੇ ਵਿੱਚ ਕਹਿੰਦੇ ਨੇ, ਕਹਿੰਦੇ ਕਿ ਮੈਂ ਡਿਬੇਟ ਕਰਾਂਗਾ ਆਉਣ ਵਾਲੇ ਦਿਨਾਂ ਵਿੱਚ, ਟੀਵੀ ਤੇ ਕਰਾਂਗਾ, ਸਾਰੀਆਂ ਪਾਰਟੀਆਂ ਨੂੰ ਬੁਲਾਵਾਂਗਾ ਤੇ ਖਾਸ ਕਰਕੇ ਉਹਨਾਂ ਨੂੰ ਜਿਹੜੇ congress ਛੱਡ ਕੇ ਭਾਜਪਾ ਦੇ ਵਿੱਚ ਗਏ ਹੋਏ ਨੇ, ਕਹਿੰਦੇ ਉਹ ਹਿਸਾਬ ਕਿਤਾਬ ਪਿਛਲਾ ਜਿਹੜਾ ਉਹ ਪੰਜਾਬ ਦਾ ਵੀ ਦੇ ਦੇਣ ਤੇ ਹੁਣ ਜਿਹੜਾ ਸੈਂਟਰ ਗਵਰਨਮੈਂਟ ਦਾ ਉਹ ਵੀ ਹਿਸਾਬ ਕਿਤਾਬ ਹੈ ਜਿਹੜਾ ਉਹ ਬੈਠ ਕੇ ਗੱਲਬਾਤ ਕਰ ਲੈਣ। ਉਸ ਤੋਂ ਬਾਅਦ ਰਵਨੀਤ ਬਿੱਟੂ ਕਹਿੰਦੇ ਠੀਕ ਹੈ ਜੀ, ਮੈਂ ਡਿਬੇਟ ਦੇ ਲਈ ਤਿਆਰ ਹਾਂ, ਕੋਈ ਇਤਰਾਜ਼ ਨਹੀਂ ਹੈ। ਅੱਜ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ, ਕਹਿੰਦੇ ਕਿ ਮੈਂ ਡਿਬੇਟ ਰਵਨੀਤ ਬਿੱਟੂ ਨਾਲ ਕਰਾਂਗਾ, ਕਹਿੰਦੇ ਉਹ ਮੰਤਰੀ ਜਿਸ ਨੂੰ ਕੋਈ ਕੇਂਦਰ 'ਚ ਨਹੀਂ ਪੁੱਛਦਾ ਉਸ ਦੇ ਨਾਲ ਮੈਂ ਡਿਬੇਟ ਕਿਉਂ ਕਰਾਂਗਾ। ਕਿਵੇਂ ਦੇਖਦੇ ਹੋ? ਕਿਉਂਕਿ ਡਿਬੇਟ ਵਾਲਾ ਇਸ਼ੂ ਬੜਾ ਵੱਡਾ ਰਿਹਾ, ਲੁਧਿਆਣਾ 'ਚ ਇੱਕ ਵਾਰੀ ਮਾਨ ਸਾਹਿਬ ਨੇ ਰੱਖ ਵੀ ਲਈ ਸੀ ਤੇ ਉਦੋਂ ਕੋਈ ਪਹੁੰਚਿਆ ਨਹੀਂ ਸੀ ਉੱਥੇ।
ਬਿਲਕੁਲ, ਜਿਹੜਾ ਹੈਗਾ ਮੈਂ ਕਹਾਂਗਾ ਕਿ ਡਿਬੇਟ ਵਾਲਾ, ਜਦੋਂ ਮੀਡੀਆ 'ਚ ਡਿਬੇਟ ਦੀ ਗੱਲ ਕਰਦੇ ਹਾਂ, ਜਾਂ ਮੁੱਖ ਮੰਤਰੀ ਹੋਣ ਜਾਂ ਕੇਂਦਰ ਦੇ ਮੰਤਰੀ ਰਵਨੀਤ ਬਿੱਟੂ ਹੋਣ ਜਾਂ ਇੱਦਾਂ ਦੇ ਹੋਰ ਕੋਈ ਸੀਨੀਅਰ ਲੈਵਲ ਦਾ ਆਗੂ ਹੋਵੇ, ਉਹ ਵੀ ਮੀਡੀਆ 'ਚ ਮੈਂ ਸਮਝਦਾ ਕਿ ਮੀਡੀਆ ਦੇ ਜਿਹੜੇ ਪ੍ਰੈਸ ਗੈਲਰੀਆਂ ਕਹਿ ਲਓ, ਦਰਸ਼ਕ ਕਹਿ ਲਓ, ਉਹਨਾਂ ਨੂੰ ਤਾੜੀਆਂ ਵਜਾਉਣ ਲਈ ਖੁਸ਼ ਕਰਨ ਲਈ ਕਿ ਦੇਖੋ ਜੀ ਫਲਾਣੇ ਨੇ ਤਾਂ ਐਡਾ ਬੜਾ ਚੁਣੌਤੀ ਦੇ ਦਿੱਤੀ ਕਿ ਆ ਜਾਓ ਮੈਦਾਨ 'ਚ, ਮੈਂ ਡਿਬੇਟ ਕਰਨ ਲਈ ਤਿਆਰ ਹਾਂ।
ਹੂੰ
ਦਰਸ਼ਕ ਵੀ ਜਾਣਦੇ ਆ, ਬੀਇੰਗ ਏ ਜਰਨਲਿਸਟ ਮੈਂ ਵੀ ਜਾਣਦਾ, ਅੱਜ ਤੱਕ ਪੋਲੀਟੀਕਲ ਸਿਸਟਮ 'ਚ ਕੋਈ ਐਸੀ ਡਿਬੇਟ ਨਹੀਂ ਹੋਈ ਜਿਸ ਡਿਬੇਟ ਨੇ ਕੋਈ ਸਿਸਟਮ ਬਦਲ ਕੇ ਰੱਖਤਾ ਹੋਵੇ, ਜਾਂ ਸਰਕਾਰ ਟੁੱਟ ਗਈ ਹੋਵੇ ਜਾਂ ਸਰਕਾਰ ਬਣ ਗਈ ਹੋਵੇ।
ਜੀ
ਕਿਸੇ ਡਿਬੇਟ ਦੇ ਹੋਣ ਦੇ ਨਾਲ ਨਾ ਤਾਂ ਉਹ ਸੂਬੇ ਦੇ ਲੋਕਾਂ ਨੇ, ਚਾਹੇ ਪੰਜਾਬ ਦੇ ਲੋਕ ਹੈ ਚਾਹੇ ਕਿਸੇ ਵੀ ਸੂਬੇ ਦੇ ਲੋਕ ਹੈ, ਕਿ ਡਿਬੇਟ ਚੰਗੀ ਹੋਈ ਕਿ ਮਾੜੀ ਹੋਈ। ਜੇ ਡਿਬੇਟ ਦੇ ਨਾਲ ਸਰਕਾਰਾਂ ਬਦਲਦੀਆਂ ਹੋਣ ਤਾਂ ਸ਼ਾਮ ਨੂੰ ਆਪਾਂ ਮੀਡੀਆ ਵਾਲੇ ਹਰ ਰੋਜ਼ ਡਿਬੇਟਾਂ ਕਰਦੇ ਹਾਂ।
ਹੂੰ
ਇੱਕ ਪਾਸੇ congress ਵਾਲਾ ਬੈਠ ਜਾਂਦਾ, ਸੀਨੀਅਰ ਆਗੂ ਹੁੰਦਾ, ਇੱਕ ਪਾਸੇ ਭਾਜਪਾ ਵਾਲਾ ਬੈਠ ਜਾਂਦਾ, ਇੱਕ ਪਾਸੇ ਆਪ ਵਾਲਾ ਬੈਠ ਜਾਂਦਾ।
ਜੀ ਬਿਲਕੁਲ
ਉਹ ਗੱਲਾਂ ਕਹਿੰਦੇ ਆ, ਉਹ ਗੱਲਾਂ ਕਹਿੰਦੇ ਇੱਕ ਦੂਜੇ ਨੂੰ, ਕਈ ਵਾਰੀ ਤਾਂ ਪਤਾ ਨਹੀਂ ਲੱਗਦਾ ਕਿ ਕੀ ਬੋਲ ਰਹੇ ਆ। ਜਦੋਂ ਹੀ ਇੱਕ ਤਰ੍ਹਾਂ ਦੀ ਉਹ ਡਿਬੇਟ ਖਤਮ ਹੁੰਦੀ ਹੈ, ਉਸ ਤੋਂ ਬਾਅਦ ਲੋਕੀ ਭੁੱਲ ਭੱਲ ਜਾਂਦੇ, ਫਿਰ ਨਵੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ। ਸੋ ਇਹ ਇੱਕ ਤਰ੍ਹਾਂ ਦੀ ਚੁਣੌਤੀ ਜਿਹੜੀ ਮੈਂ ਕਹਾਂਗਾ ਪੋਲੀਟੀਕਲ ਸ਼ਗੂਫੇ ਹੈਗੇ ਆ। ਨਾ ਤਾਂ ਰਵਨੀਤ ਬਿੱਟੂ bhagwantmann ਨਾਲ ਜਿਹੜਾ ਹੈਗਾ ਡਿਬੇਟ ਕਰੇ, ਨਾ bhagwantmann ਨਾਲ ਰਵਨੀਤ ਬਿੱਟੂ ਨਾਲ ਬਹਿਸ ਕਰਨ। ਸੋ ਮੈਂ ਇਸ ਮੁੱਦੇ ਤੇ ਦਰਸ਼ਕਾਂ ਦੇ ਸਾਹਮਣੇ ਕੋਈ ਕਮੈਂਟਸ ਕਰਨ ਦੀ ਬਜਾਏ ਇਹੀ ਕਹਾਂਗਾ ਇਹ ਵੀ ਇੱਕ ਸ਼ਗੂਫਾ ਹੈ।
ਜੀ
ਜਿਹੜੇ ਸਾਡੇ ਰਾਜਸੀ ਆਗੂ ਉਹਨਾਂ ਨੂੰ ਲੋਕਾਂ ਦੇ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਹੈ।
ਹੂੰ
ਕੋਈ ਡਿਬੇਟ ਜਾਂ ਤਾਂ ਹੋਵੇ ਨਾ ਕਿ ਪਾਰਲੀਮੈਂਟ ਦੀ, ਵਿਧਾਨ ਸਭਾ ਦੀ ਇਲੈਕਸ਼ਨ ਹੈ, ਲੋਕਾਂ ਨੇ ਪਾਸਾ ਬਦਲ ਕੇ ਰੱਖ ਦੇਣਾ। ਮੰਨ ਲਓ ਡਿਬੇਟ ਹੋ ਵੀ ਜਾਂਦੀ ਹੈ, ਹੁਣ ਵੀ ਮੀਡੀਆ 'ਚ ਆਏ ਦਿਨ ਹੀ ਡਿਬੇਟਾਂ ਹੁੰਦੀਆਂ।
ਜੀ ਜੀ
ਹੁਣ ਦੇਖੋ ਜੋ ਰਵਨੀਤ ਬਿੱਟੂ ਨੇ ਕਿਹਾ ਹੈ,
ਹੂੰ
bhagwantmann ਨੇ ਉਹਦਾ ਜਵਾਬ 'ਚ ਕੀ ਦਿੱਤਾ? bhagwantmann ਕਹਿੰਦਾ ਮੈਂ ਇਹਦੇ ਨਾਲ ਡਿਬੇਟ ਕਰੂੰਗਾ, ਇਹਨੂੰ ਤਾਂ ਰੇਲ ਮਹਿਕਮੇ ਵਾਲਾ ਨਹੀਂ ਕੋਈ ਪੁੱਛਦਾ, ਇਹ ਤਾਂ ਤਾਂ ਨਿੱਕਾ ਮੋਟਾ ਕੰਮ ਕਰਾ ਲਓ, ਕਹਿੰਦੇ ਇਹਨੂੰ ਉੱਥੇ ਕੋਈ ਨਹੀਂ ਪੁੱਛਦਾ, ਮੈਂ ਇਹਦੇ ਨਾਲ ਕਿਉਂ ਡਿਬੇਟ ਕਰਾਂਗਾ।
ਹੂੰ
ਸੋ ਦਿਲਚਸਪੀ ਲਈ, ਦਿਲ ਲਾਉਣ ਲਈ ਇਹ ਚੰਗੇ ਸ਼ਗੂਫੇ ਹੈ, ਪਰ ਇਸ ਤੋਂ ਬਾਅਦ ਇਹਨਾਂ ਦੀ ਕੋਈ ਮਹੱਤਤਾ ਮੈਨੂੰ ਤਾਂ ਨਹੀਂ ਲੱਗਦੀ ਕਿ ਪੰਜਾਬ ਦੇ ਲੋਕਾਂ ਦਾ ਭਲਾ ਹੋਏਗਾ ਇਦਾਂ ਦੇ ਸ਼ਗੂਫਿਆਂ ਦੇ ਨਾਲ।
ਜੀ ਜੀ ਨਹੀਂ ਜੀ ਬਿਲਕੁਲ। ਸੋ ਤੁਹਾਨੂੰ ਦੱਸ ਦਈਏ ਕਿ ਜਦੋਂ ਫੋਰਨ ਕੰਟਰੀਜ਼ ਦੇ ਵਿੱਚ ਇਲੈਕਸ਼ਨ ਹੁੰਦੇ ਨੇ ਤਾਂ ਉਸ ਤੋਂ ਪਹਿਲਾਂ ਜਿਹੜੇ ਪ੍ਰਧਾਨ ਮੰਤਰੀ ਪਦ ਦੇ ਦੋ ਅਹੁਦੇਦਾਰ ਹੁੰਦੇ ਨੇ, ਉਹਨਾਂ ਦੇ ਵਿਚਕਾਰ ਇੱਕ ਵੱਡੀ ਡਿਬੇਟ ਹੈ ਜਿਹੜੀ ਉਹ ਅਕਸਰ ਹੁੰਦੀ ਹੈ। ਉਹ ਡਿਬੇਟ ਔਨ ਸਕਰੀਨ ਹੁੰਦੀ ਹੈ, ਲੋਕਾਂ ਦੇ ਵੀ ਸਵਾਲ ਹੁੰਦੇ ਨੇ, ਤਾਂ ਉਹ ਉਸ ਤਰ੍ਹਾਂ ਦੀਆਂ ਡਿਬੇਟਸ ਨੇ ਜਿਹੜੀਆਂ ਹੋਣੀਆਂ ਚਾਹੀਦੀਆਂ ਜਿਹੜੀਆਂ ਕਿ ਲੋਕਾਂ ਦੇ ਮੁੱਦਿਆਂ ਤੇ ਗੱਲਬਾਤ ਉਹ ਅਕਸਰ ਕਰਦੇ ਨੇ।
ਜੀ
ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿ ਮੁੱਖ ਮੰਤਰੀ ਮਾਨ ਨੇ ਜਿਹੜੇ ਉਹ ਪ੍ਰਧਾਨ ਮੰਤਰੀ ਨੂੰ ਮਿਲਣ ਦੀਆਂ ਗੱਲਾਂ ਵੀ ਕਰ ਰਹੇ ਨੇ, ਚਰਚਾਵਾਂ ਛੇੜ ਰਹੇ ਛੇੜ ਰਹੇ ਨੇ, ਕਿਉਂਕਿ ਲੋੜ ਹੈ ਪੰਜਾਬ ਨੂੰ ਆਰਥਿਕ ਪੱਖੋਂ ਕਾਫੀ ਮਦਦ ਦੀ, ਤਾਂ ਅਜਿਹੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਮਦਦ ਦੇ ਲਈ ਕਿਤੇ ਨਾ ਕਿਤੇ ਮੁਲਾਕਾਤ ਹੋ ਸਕਦੀ ਹੈ।
ਬਿਲਕੁਲ ਸਹੀ ਹੈ।
ਪਰ ਉਧਰ ਨਾਲ ਨਾਲ ਇਹ ਵੀ ਦੱਸ ਦਈਏ ਕਿ ਕੇਂਦਰੀ ਮੰਤਰੀ ਨੇ ਜਿਹੜੇ ਉਹ ਵੱਡੇ ਪੱਧਰ ਤੇ ਪੰਜਾਬ ਦੇ ਗੇੜੇ ਲਾ ਰਹੇ ਨੇ। ਸ਼ਿਵਰਾਜ ਚੌਹਾਨ ਆਏ, ਉਸ ਤੋਂ ਬਾਅਦ ਪਤਾ ਹੀ ਨਹੀਂ ਕਿੰਨੇ ਕੇਂਦਰੀ ਮੰਤਰੀ ਆ ਗਏ, ਪ੍ਰਧਾਨ ਮੰਤਰੀ ਵੀ ਆਏ, ਅੱਜ ਵੀ ਹਾਂ ਦੋ ਮੰਤਰੀ ਨੇ ਜਿਹੜੇ ਉਹ ਆਏ ਹੋਏ ਨੇ ਕੇਂਦਰੀ ਮੰਤਰੀ। ਉਹਨਾਂ ਦੇ ਵਿੱਚੋਂ ਇੱਕ ਮੰਤਰੀ ਨੇ ਜਿਹੜੇ ਉਹ ਟਰਾਂਸਪੋਰਟ ਦੇ ਨਾਲ ਵੀ ਸੰਬੰਧਿਤ ਨੇ, ਉਹਨਾਂ ਨੇ ਵੀ ਬਿਆਨ ਦਿੱਤਾ। ਹਰਸ਼ ਨੇ ਜਿਹੜੇ ਉਹ ਕਹਿੰਦੇ ਕਿ ਅਸੀਂ ਪੰਜਾਬ ਦੇ ਵਿੱਚ ਸੜਕਾਂ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਤਾ ਹੈ, ਤੇ ਮਾਨ ਸਾਹਿਬ ਕਹਿੰਦੇ ਕਿ ਇਹ ਸਿਰਫ ਫੋਟੋਆਂ ਖਿਚਾਉਣ ਦੇ ਲਈ ਆਉਂਦੇ ਨੇ, ਹੋਰ ਜ਼ਿਆਦਾ ਕੰਮ ਹੈ ਨਹੀਂ ਇਹਨਾਂ ਦਾ। ਕੀ ਲੱਗਦਾ ਹੈ ਗੇੜੇ ਦੋ ਹਜ਼ਾਰ ਸਤਾਈ ਦੇ ਲਈ ਪ੍ਰਭਾਵਿਤ ਕਰਨ ਲਈ ਜ਼ਰੂਰੀ ਨੇ?
ਦੇਖੋ, ਮੁੱਖ ਮੰਤਰੀ bhagwantmann ਕੀ ਕਹਿੰਦੇ ਆ, ਉਹ ਕਹਿੰਦੇ ਵੀ ਜਦੋਂ ਅਸੀਂ ਵੀਹ ਹਜ਼ਾਰ ਕਰੋੜ ਦੀ ਪੈਕੇਜ ਦੀ ਗੱਲ ਕੀਤੀ ਹੈ, ਮੰਗਿਆ ਹੈਗਾ, ਉਹ ਦਿੰਦੇ ਤਾਂ ਪੰਜਾਬ ਦਾ ਕੋਈ ਭਲਾ ਸੀ।
ਹੂੰ
ਉਹ ਕਹਿੰਦੇ ਗੋਡੇ ਗੋਡੇ ਪਾਣੀਆਂ 'ਚ ਫੋਟੋ ਖਿਚਵਾ ਕੇ ਚਲੇ ਜਾਂਦੇ। ਉਹ ਖੇਤੀ ਮੰਤਰੀ ਦੀ ਗੱਲ ਕਰਦੇ ਆ ਚੌਹਾਨ ਸਾਹਿਬ ਦੀ, ਉੱਦਾਂ ਹੀ ਇੱਕ ਦਿਨ ਪਹਿਲਾਂ ਰੱਖਿਆ ਮੰਤਰੀ ਆਏ, ਅੱਜ ਮੰਤਰੀ ਆਏ।
ਹੂੰ
ਹੁਣ ਨੁਕਸਾਨ ਤਾਂ ਹੋਇਆ ਪੰਜਾਬ ਦਾ, ਪੈਸਾ ਚਾਹੀਦਾ ਪੰਜਾਬ ਨੂੰ ਹੜ੍ਹ ਚੋਂ ਸੰਕਟ ਚੋਂ ਨਿਕਲਣ ਦੇ ਲਈ, ਫੰਡਸ ਦੀ ਲੋੜ ਹੈ, ਬਹੁਤ ਸਾਰੇ ਸਾਧਨਾਂ ਦੀ ਲੋੜ ਹੈ ਤਾਂ ਕਿ ਪੰਜਾਬ ਨੂੰ ਜਿਹੜਾ ਹੈਗਾ ਵੱਡੇ ਸੰਕਟ ਤੋਂ ਬਚਾਇਆ ਜਾ ਸਕੇ।
ਬਿਲਕੁਲ।
ਗੱਲ ਤਾਂ ਉਸਦੀ, ਉਹਦਾ ਐਲਾਨ ਤਾਂ ਦਿੱਲੀ ਬੈਠ ਕੇ ਵੀ ਕੀਤਾ ਜਾ ਸਕਦਾ ਹੈ ਤੇ ਗੇੜੇ ਲਾ ਕੇ ਵੀ ਕੀਤਾ ਜਾ ਸਕਦਾ ਹੈ। ਅਜੇ ਤੱਕ ਇਹਨਾਂ ਗੇੜਿਆਂ 'ਚੋਂ ਪੰਜਾਬੀਆਂ ਨੂੰ ਕੁਝ ਪੱਲੇ ਪੈਂਦਾ ਤਾਂ ਨਜ਼ਰ ਆਉਂਦਾ ਨਹੀਂ। ਇਸੇ ਕਰਕੇ ਮੁੱਖ ਮੰਤਰੀ ਨੂੰ ਕਹਿਣ ਦਾ ਇੱਕ ਤਰੀਕਾ ਵੀ ਕਹਿੰਦਾ ਹੁੰਦਾ ਨਾ, ਉਹ ਕਹਿੰਦੇ ਅੱਜ ਕੱਲ੍ਹ ਜਿਹੜੇ ਹੈਗੇ ਦੌਰਿਆਂ ਦਾ ਦੌਰਾ ਪਿਆ ਵਾ ਕਿ ਜਿਹੜਾ ਉੱਡਦਾ ਪੰਜਾਬ ਦਾ ਦੌਰਾ।
ਹੂੰ
ਹੁਣ ਪੰਜਾਬ ਦਾ ਦੌਰਾ ਕਰਨ ਦਾ ਤਾਂ ਤਾਂ ਜੇ ਜਾਣ ਸਾਰ ਐਲਾਨ ਕਰਦੇ ਨੇ ਵੀ ਬੜਾ ਵੱਡਾ ਨੁਕਸਾਨ ਹੋਇਆ, ਅਸੀਂ ਇੰਨਾ ਰਾਹਤ। ਹੁਣ ਮਾਮਲਾ ਤਾਂ ਉਲਝਿਆ ਰਹਿੰਦਾ ਕਿ ਪੰਜਾਬ ਨੂੰ ਕੀ ਦੇਣਾ ਕੀ ਨਹੀਂ ਦੇਣਾ, ਬਲਕਿ ਜੋ ਪਿਛਲੇ ਫੰਡਾਂ ਦੇ ਹਿਸਾਬ ਕਿਤਾਬ ਮੰਗੇ ਜਾਂਦੇ ਹੁਣ ਜਿਹੜੇ ਪੰਜਾਬੀ ਹੈ ਉਹ ਨਹੀਂ ਜਾਣਦੇ ਇਸ ਗੱਲ ਨੂੰ। ਆਮ ਸਧਾਰਨ ਪੰਜਾਬੀ ਜਿਹੜੇ ਪਿੰਡਾਂ ਦੇ ਪਿੰਡ ਤਬਾਹ ਹੋ ਗਏ, ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ, ਜਿਹਦੇ ਡੰਗਰ ਮਾਰੇ ਗਏ, ਉਹਨੂੰ ਕੀ ਇਹ ਕਹਾਣੀ ਸੁਣਾਓਗੇ ਕਿ ਜੀ ਕੇਂਦਰ ਨੇ ਆਫਤ ਵਾਲਾ ਪੈਸਾ ਭੇਜਿਆ ਸੀਗਾ ਇੰਨਾ ਤੇ ਇਹਨਾਂ ਨੇ ਹੋਰ ਫੰਡਾਂ ਤੇ ਖਰਚ ਕਰ ਦਿੱਤਾ। ਪੰਜਾਬ ਦੇ ਇੱਕ ਨੇਤਾ ਉਹ ਕਹਿੰਦਾ ਜੀ ਇਹ ਤਾਂ ਹਵਾਈ ਜਹਾਜ਼ ਉਡਾਉਣ ਤੇ ਖਰਚ ਕਰਤਾ, ਕੋਈ ਕਹਿੰਦਾ ਇਸ਼ਤਿਹਾਰਾਂ ਤੇ ਖਰਚ ਕਰਤਾ। ਜਾਣੀ ਹੜ੍ਹਾਂ ਦੇ ਵਿੱਚ ਵੀ ਰਾਜਨੀਤੀ ਕੀਤੀ ਜਾ ਰਹੀ ਹੈ। ਇਸੇ ਕਰਕੇ ਮੈਂ ਕਹਿਣਾ ਕਿ ਹੜ੍ਹਾਂ 'ਚ ਇਸ ਵੇਲੇ ਜਿੱਥੇ ਇੱਕ ਪਾਸੇ ਸੜੇ ਹੋਏ ਪਾਣੀਆਂ ਦੀ ਬਦਬੂ ਆ ਰਹੀ ਹੈ, ਉੱਥੇ ਸਾਡੇ ਜਿਹੜੇ ਰਾਜਸੀ ਆਗੂ ਹੈ ਉਹਨਾਂ ਦੇ ਬਿਆਨਾਂ 'ਚੋਂ ਵੀ ਨਫ਼ਰਤ ਦੀ ਬੋ ਆ ਰਹੀ ਹੈ, ਕਿਉਂਕਿ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨ ਦੀ ਬਜਾਏ ਵਿਰੋਧੀ ਧਿਰਾਂ ਇਹ ਸਮਝਦੀਆਂ ਕਿ ਵੀ ਹੁਣ ਆਇਆ ਕਾਬੂ ਆਪ ਵਾਲੇ ਬਾਨਵੇਂ ਵਿਧਾਇਕ, ਜਿੱਦਾਂ ਆਪਾਂ ਪਹਿਲਾਂ ਕਹਿ ਦੂੰ ਤਾਂ ਸਰਕਾਰ ਟੁੱਟਦੀ ਨਜ਼ਰ ਆਉਂਦੀ, ਸਾਲ ਰਹਿ ਗਿਆ, ਹੁਣ ਕਹਿ ਲਓ ਇਹਨਾਂ ਨੂੰ ਬੜੇ ਨਿਕੰਮੇ ਆ, ਹੜ੍ਹਾਂ 'ਚ ਕੁਛ ਨਹੀਂ ਕੀਤਾ, ਇਸ ਕਰਕੇ ਲਓ ਸਾਲ ਬਾਅਦ ਫੇਰ ਅਸੀਂ ਆ ਜਾਵਾਂਗੇ। ਯਾਨੀ ਲੋਕਾਂ ਦੀ ਮਦਦ ਕਰਨ ਦੇ ਪਿੱਛੇ ਪਿੱਛੇ ਨਾਲ ਸਤਾਈ ਦਿਸਦਾ ਹੈ ਕਿ ਮਦਦ ਤਾਂ ਕਰਦੇ ਆ, ਪਰ ਕਿਉਂ ਕਰਦੇ ਆ?
ਜੀ ਜੀ
ਕਿਉਂਕਿ ਸਤਾਈ ਨੇੜੇ ਹੈ। ਇਸੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਕਿ ਵੀ ਮੈਂ ਪ੍ਰਧਾਨ ਮੰਤਰੀ ਨੂੰ ਮਿਲਾਂਗਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਮਿਲਣਗੇ। ਇੱਕ ਮੁੱਖ ਮੰਤਰੀ ਦਾ ਅਧਿਕਾਰ ਵੀ ਹੈ, ਮਿਲਣਾ ਵੀ ਚਾਹੀਦਾ ਪ੍ਰਧਾਨ ਮੰਤਰੀ ਨੂੰ, ਪ੍ਰਧਾਨ ਦਾ ਹੱਕ ਵੀ ਹੈ, ਪੰਜਾਬੀਆਂ ਦਾ ਹੱਕ ਵੀ ਹੈ, ਪੰਜਾਬੀ ਵੀ ਚਾਹੁੰਦੇ ਆ ਕਿ ਇਸ ਮੁੱਦੇ ਤੇ ਪ੍ਰਧਾਨ ਮੰਤਰੀ ਨਾਲ ਗੱਲਾਂ ਕੀਤੀਆਂ ਜਾਣ।
ਹੂੰ
ਪਰ ਮੁੱਖ ਮੰਤਰੀ ਸਾਫ਼ ਇਹ ਗੱਲ ਕਹਿੰਦਾ ਕਿ ਮੈਂ ਜਦੋਂ ਪੰਜਾਬ ਦੇ ਹੜ੍ਹਾਂ ਨਾਲ ਸੰਬੰਧਿਤ ਮਾਮਲਿਆਂ ਤੇ ਪੰਜਾਬ ਦੇ ਸੰਕਟ ਬਾਰੇ, ਫੰਡਸ ਲੈਣ ਬਾਰੇ ਪ੍ਰਧਾਨ ਮੰਤਰੀ ਨਾਲ ਗੱਲ ਕਰਾਂਗਾ ਤਾਂ ਮੈਂ ਪੰਜਾਬ ਦੇ ਅਧਿਕਾਰਾਂ ਦੀ ਗੱਲ ਕਰ ਰਿਹਾ, ਸਾਡਾ ਅਧਿਕਾਰ ਹੈ, ਕਹਿੰਦੇ ਅਧਿਕਾਰ ਆ ਸਾਡਾ, ਮੈਂ ਕੋਈ ਦਾਨ ਨਹੀਂ ਲੈਣ, ਭੀਖ ਨਹੀਂ ਮੰਗਣ ਜਾ ਰਿਹਾ। ਸੋ ਸਵਾਲ ਤਾਂ ਇਹ ਹੈ ਕਿ ਪੰਜਾਬੀਆਂ ਨੂੰ ਅਧਿਕਾਰ ਦੇ ਤੌਰ ਤੇ ਕੋਈ ਦਿੱਤਾ ਜਾ ਰਿਹਾ ਜਾਂ ਪਹਿਲਾਂ ਇਦਾਂ ਢੰਡੋਰਾ ਪਿੱਟ ਕੇ ਜੀ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਤੇ ਮੁੜ ਕੇ ਕਹੂੰ ਸਾਰਾ ਠੀਕਰਾ ਪਾਉਂਦੇ ਆਪ ਵਾਲਿਆਂ ਦੇ ਸਿਰ।
ਜੀ ਜੀ ਹੂੰ
ਜਿਹੜੇ ਸੰਕਟ 'ਚ ਫਸੇ ਲੋਕ ਆ ਉਹ ਨਹੀਂ ਜਾਣਦੇ ਕਿ ਕੇਂਦਰੀ ਰਾਹਤ ਫੰਡ ਦੇ ਵਿੱਚੋਂ ਕੀ ਪੰਜਾਬ ਨੂੰ ਆਇਆ, ਪੰਜਾਬ ਨੇ ਸਹੀ ਵਰਤਿਆ, ਗਲਤ ਵਰਤਿਆ। ਪਿੰਡ ਦਾ ਜਿਹੜਾ ਸਧਾਰਨ ਪਿੰਡ ਉਹ ਜਾਣਦਾ, ਉਹਦੀਆਂ ਮੱਝਾਂ ਮਰ ਗਈਆਂ, ਉਹਦੇ ਘਰ ਪੀਣ ਨੂੰ ਦੁੱਧ ਨਹੀਂ, ਉਹਦੇ ਬੱਚਿਆਂ ਕੋਲੇ ਕੱਪੜੇ ਨਹੀਂ, ਅੱਗੇ ਸਰਦੀਆਂ ਆ ਰਹੀਆਂ, ਫਸਲ ਤਾਂ ਸੋਨੇ ਦੀ ਗਈ ਗਈ, ਹਾੜੀ ਦੀ ਬਿਜਾਈ ਕਿਵੇਂ ਹੋਵੇਗੀ?
ਹੂੰ
ਸਵਾਲ ਤਾਂ ਇਹ ਭਾਲਦੇ ਆ, ਇਹ ਜਵਾਬ ਚਾਹੀਦਾ, ਇਹ ਨਹੀਂ ਜਵਾਬ ਚਾਹੀਦਾ ਕਿ ਕਿ ਰਾਹਤ ਵਾਲਾ ਫੰਡ ਆਪ ਵਾਲੇ ਖਾ ਕੇ ਕੇਂਦਰ ਵਾਲਿਆਂ ਨੇ ਦਿੱਤਾ ਨਹੀਂ।
ਜੀ
ਜਾਣੀ ਕਿਹੋ ਜਿਹੀ ਰਾਜਨੀਤੀ ਪੰਜਾਬੀਆਂ ਦੇ ਸਿਰ ਤੇ ਕੀਤੀ ਜਾ ਰਹੀ ਹੈ।
ਜੀ ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਹੈ ਜਿਹੜੀ ਉਹ ਤੁਸੀਂ ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਕਿ ਐਸ ਡੀ ਆਰ ਐਫ ਫੰਡਾਂ ਨਾਲ ਨਹੀਂ ਫਰਕ ਪੈਂਦਾ ਪੰਜਾਬੀਆਂ ਨੂੰ, ਉਹਨਾਂ ਨੇ ਕੀ ਲੈਣਾ ਇਸ ਚੀਜ਼ ਦੇ ਨਾਲ, ਪਰ ਇਹ ਹੈ ਜਿਹੜਾ ਵੱਡਾ ਇਸ਼ੂ ਬਣਿਆ। ਅੱਜ suniljakhar ਇੱਕ ਕੈਗ ਰਿਪੋਰਟ ਪੇਸ਼ ਕਰਦੇ ਨੇ, ਉਸ ਕੈਗ ਰਿਪੋਰਟ ਦੇ ਵਿੱਚ ਸਾਰਾ ਕੱਚਾ ਚੱਠਾ ਉਹਨਾਂ ਨੇ ਲਿਖਿਆ ਦਿਖਾਇਆ ਕਿ ਕਦੋਂ ਕਿੰਨੇ ਫੰਡ ਆਏ, ਜਦੋਂ ਸਰਕਾਰ ਬਣੀ ਬਾਈ ਦੇ ਵਿੱਚ ਉਦੋਂ ਕਿੰਨੇ ਫੰਡ ਸੀ ਇਹਨਾਂ ਕੋਲੇ, ਅੱਗੇ ਹਰ ਸਾਲ ਕਿੰਨੇ ਕਿੰਨੇ ਫੰਡ ਆਉਂਦੇ ਰਹੇ। ਸੋ ਇੱਕਾ ਦੁੱਕਾ ਜਿਹਾ ਕਰਕੇ ਉਹਨਾਂ ਨੇ ਸਾਰਾ ਬਾਰਾਂ ਹਜ਼ਾਰ ਕਰੋੜ ਰੁਪਇਆ ਪੂਰਾ ਕਰਤਾ। ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਉਹ ਵੀ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਵੀ ਇੱਕ ਲਿਸਟ ਲੈ ਕੇ ਬਹਿ ਜਾਂਦੇ ਨੇ, ਕਹਿੰਦੇ ਮੈਂ ਦੱਸ ਦਿੰਦਾ ਕਿੰਨੇ ਕਿੰਨੇ ਫੰਡ ਨੇ ਜਿਹੜੇ ਉਹ ਆਏ ਨੇ। ਕੀ ਲੱਗਦਾ ਤੁਹਾਨੂੰ ਕਿ ਜਿਹੜੀ ਆਹਮੋ ਸਾਹਮਣੇ ਦੀ ਲੜਾਈ ਹੈ, ਮਿਹਣੋ ਮਿਹਣੀ ਤੰਨ ਮਿਹਣੀ ਹੋਣਾ ਇਹਨਾਂ ਫੰਡਾਂ ਨੂੰ ਲੈ ਕੇ, ਕਿਵੇਂ ਦੇਖਦੇ ਹੋ ਇਸ ਨੂੰ?
ਮੈਂ ਇਹੀ ਗੱਲ ਕਹਿ ਰਿਹਾ ਕਿ ਬੇਵਜ੍ਹਾ ਅੰਕੜਿਆਂ ਦਾ ਭੇੜ ਹੈ। suniljakhar ਆਪਾਂ ਜਰਨਲਿਸਟ ਇਨ ਦੇ ਵਿੰਗ ਜਰਨਲਿਸਟ, ਆਪਾਂ ਕੋਈ ਆਪਣੇ ਸੂਤਰਾਂ ਤੋਂ ਰਿਪੋਰਟ ਲੈਂਦੇ ਆ ਕਿ ਜੀ ਆਹ ਦੇਖੋ ਜੀ ਇੰਨੇ ਫੰਡ ਇਸਤੇਮਾਲ ਹੋ ਗਿਆ, ਆਹ ਨੁਕਸਾਨ ਹੋ ਗਿਆ, ਘਪਲਾ ਹੋ ਗਿਆ।
ਜੀ।
ਹੁਣ ਆਗੂ ਜਿਹੜੇ ਸਾਡੇ ਆ, ਮੈਨੂੰ ਲੱਗਦਾ ਕਿ ਉਹ ਵੀ ਰਿਪੋਰਟਿੰਗ ਵਾਲਾ ਕੰਮ ਕਰ ਰਹੇ ਆ। ਜੇ ਕੇਂਦਰ ਦੇ ਫੰਡਸ ਨਹੀਂ ਇਸਤੇਮਾਲ ਹੋਏ ਤਾਂ ਪ੍ਰਧਾਨ ਮੰਤਰੀ ਨੂੰ ਪੰਜਾਬੀਆਂ ਨੂੰ ਦੱਸਣਾ ਚਾਹੀਦਾ ਕਿ ਇੱਥੇ ਘਪਲਾ ਹੋਇਆ, ਜਾਣਕਾਰੀ ਦਿੱਤੀ ਜਾਵੇ।
ਹੂੰ
suniljakhar ਹੋਣੀ ਜਿਹੜੇ ਹੈਗੇ ਆ, ਅਧਿਕਾਰਤ ਤੌਰ ਤੇ ਦੇਖੋ ਨਾ ਤਾਂ ਕੇਂਦਰ ਵੱਲੋਂ ਬੋਲ ਸਕਦੇ ਆ, ਇੱਕ ਪੋਲੀਟੀਕਲ ਆਗੂ ਦੇ ਤੌਰ ਤੇ ਗੱਲ ਕਰਦੇ ਆ, ਉਹਦਾ ਦੋਸ਼ ਲਾਉਣਾ ਉਹਨਾਂ ਦਾ ਅਧਿਕਾਰ ਆ, ਲਾਉਂਦੇ ਰਹਿਣਗੇ, ਫੇਰ ਵੀ ਲਾਉਂਦੇ ਰਹਿਣਗੇ। ਦੂਜੇ ਪਾਸੇ ਆਪ ਵਾਲੇ ਆਪਣਾ ਹਿਸਾਬ ਕਿਤਾਬ ਦੇਈ ਜਾਂਦੇ ਆ ਕਿ ਇੰਨੇ ਫੰਡ ਇੱਥੇ ਖਰਚ ਗਏ, ਇੰਨੇ ਇੱਥੇ ਖਰਚ ਗਏ, ਇੰਨੇ ਬਚੇ ਆ, ਕਹਿੰਦੇ ਸਾਨੂੰ ਬਦਨਾਮ ਕਰਨ ਲਈ ਕਰ ਰਹੇ ਆ।
ਹੂੰ
ਉਧਰ ਭਾਜਪਾ ਵਾਲੇ ਕਹਿ ਰਹੇ ਕਿ ਇਹਨਾਂ ਨੇ ਖਰਚਾ ਕੁਛ ਨਹੀਂ। ਹੁਣ ਸਵਾਲ ਇਹ ਹੈ ਕਿ ਕੀ ਜਿਹੜਾ ਰਾਹਤ ਦਾ ਆਫਤ ਵਾਲਾ ਜਿਹੜਾ ਫੰਡ ਹੈ, ਉਹਨਾਂ ਫੰਡਾਂ ਨੂੰ ਲੈ ਕੇ ਲੜਾਈ ਰਹੇਗੀ ਜਾਂ ਪੰਜਾਬੀਆਂ ਨੂੰ ਕੁਝ ਮਿਲੇਗਾ? ਪੰਜਾਬੀ ਤਾਂ ਇਹ ਪੁੱਛਦੇ ਸਾਨੂੰ ਕੀ ਦੇ ਰਹੇ ਹੋ,
ਜੀ ਜੀ
ਮੁੱਖ ਮੰਤਰੀ ਕੀ ਦੇ ਰਿਹਾ, ਕੇਂਦਰ ਕੀ ਦੇ ਰਿਹਾ? ਸਵਾਲ ਤਾਂ ਇਹ ਹੈ,
ਬਿਲਕੁਲ।
ਉਸ ਫੰਡ ਦੀ ਲੜਾਈ ਹੋ ਰਹੀ ਹੈ ਜਿਹੜਾ ਫੰਡ ਕਹਿੰਦੇ ਕਿਤੇ ਨਜ਼ਰ ਹੀ ਨਹੀਂ ਆ ਰਿਹਾ।
ਹੂੰ
ਦੇਖੋ, ਵਿਰੋਧੀ ਧਿਰ ਦੇ ਆਗੂਆਂ ਚੋਂ congress ਦੇ ਪ੍ਰਧਾਨ rajawarring, ਉਹਨਾਂ ਨੇ ਸਵਾਲ ਕੀਤਾ, ਕਹਿੰਦੇ ਵੀ ਫੰਡ ਹੈ ਕਿੱਥੇ, ਦੱਸੋ ਤਾਂ ਸਹੀ।
ਜੀ।
ਜਿਹੜੇ ਫੰਡ ਦਾ ਪਤਾ ਨਹੀਂ ਹੈਗਾ ਕਿਹੜਾ ਖਰਚਾ ਹੈਗਾ ਕਿਹੜਾ ਨਹੀਂ ਖਰਚੇਗਾ, ਉਹਦੇ ਤੇ ਲੜਾਈ ਮਈ ਪਈ ਵੀ ਹੈ। ਤੇ ਜਿਹੜੇ ਲੋਕ ਪਿਆਸੇ ਆ, ਭੁੱਖੇ ਆ, ਭੁੱਖ ਨਾਲ ਮਰ ਰਹੇ ਆ, ਸੰਕਟ ਨਾਲ ਜੂਝ ਰਹੇ ਆ, ਸਵਾਲ ਤਾਂ ਪੰਜਾਬ ਉਹਨਾਂ ਦਾ ਲੈਂਦਾ ਹੈ ਕਿ ਉਹਨਾਂ ਦਾ ਕੀ ਕਰ ਰਹੇ ਹੋ। ਮੈਂ ਇੱਕ ਵੱਡੇ ਕਿਸੇ ਮੀਡੀਆ ਅਖਬਾਰ ਦਾ ਸੰਪਾਦਕੀ ਪੜ੍ਹ ਰਿਹਾ ਸੀ, ਉਹ ਕਹਿੰਦਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਫੰਡਸ ਕਿੱਥੋਂ ਆਉਣੇ ਆ, ਫੰਡਸ ਕਿੱਥੋਂ ਆਉਣੇ ਆ।
ਬਿਲਕੁਲ ਜੀ
ਲੋਕ ਰਾਹਤ ਚਾਹੁੰਦੇ ਆ, ਲੋਕ ਇਸ ਸੰਕਟ ਤੋਂ ਨਿਕਲਣਾ ਚਾਹੁੰਦੇ ਆ। ਸਵਾਲ ਤਾਂ ਇਹ ਹੈ, ਇਹ ਫੰਡ ਦੀ ਲੜਾਈ ਤੁਸੀਂ ਲੜਦੇ ਰਹੋ, ਲੋਕ ਫੈਸਲਾ ਕਰ ਦੇਣਗੇ ਵਿਧਾਨ ਸਭਾ ਦੀ ਚੋਣ ਵੇਲੇ ਕਿ ਕੌਣ ਸਹੀ ਹੈ ਕੌਣ ਗਲਤ ਹੈ।
ਜੀ ਜੀ
ਜੀ
ਜੀ ਬਿਲਕੁਲ। ਸੋ ਤੁਹਾਨੂੰ ਦੱਸ ਦਈਏ ਕਿ ਇਸ ਬਾਬਤ rajawarring ਵੀ ਇੱਕ ਚਿੱਠੀ ਅੱਜ ਪ੍ਰਧਾਨ ਮੰਤਰੀ ਨੂੰ ਲਿਖ ਚੁੱਕੇ ਨੇ, ਜਿਸ 'ਚ ਉਹਨਾਂ ਨੇ ਇਤਰਾਜ਼ ਵੀ ਇਸ ਚੀਜ਼ ਤੇ ਜਤਾਇਆ ਕਿ ਤੁਸੀਂ ਸੋਲਾਂ ਸੌ ਕਰੋੜ ਘੱਟ ਦੇ ਕੇ ਗਏ ਹੋ, ਪਰ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਉਹ ਬਾਰਾਂ ਹਜ਼ਾਰ ਕਰੋੜ ਹੈ ਇਸ ਦੀ ਜਾਂਚ ਕੀਤੀ ਜਾਵੇ, ਪੜਤਾਲ ਕੀਤੀ ਜਾਵੇ ਤੇ ਕੀ ਕੁਝ ਹੈ ਸਾਹਮਣੇ ਲਿਆਂਦਾ ਜਾਵੇ। ਅੱਗੇ ਗੱਲ ਸਿੱਧੂ ਸਾਹਿਬ ਕਰਾਂਗੇ, ਜਿਸ ਤਰ੍ਹਾਂ ਸੀਐਮ ਮਾਨ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਜਿੱਥੋਂ ਉਹਨਾਂ ਨੇ ਸ਼ੁਰੂਆਤ ਕੀਤੀ ਸੀ ਉਹ ਇਹ ਸੀ ਕਿ ਪੰਜਾਬ ਦੇ ਪਿੰਡਾਂ ਦੀ ਸਫਾਈ ਕੀਤੀ ਜਾਏਗੀ। ਤੇਈ ਸੌ ਪਿੰਡ ਨੇ ਜਿਹੜੇ ਉਹ ਪ੍ਰਭਾਵਿਤ ਹੋਏ ਨੇ, ਇਹਨਾਂ ਦੇ ਵਿੱਚ ਹਰ ਇੱਕ ਤਰੀਕੇ ਨਾਲ ਜਿਹੜੀ ਮਦਦ ਹੈ ਉਹ ਕਰਨ ਦਾ ਜਿਹੜੀ ਗੱਲਬਾਤ ਕੀਤੀ ਹੈ। ਕਹਿੰਦੇ ਮੁਹਿੰਮ ਦੇ ਲਈ ਸੌ ਕਰੋੜ ਰੁਪਏ ਨੇ ਜਿਹੜੇ ਉਹ ਰੱਖੇ ਨੇ, ਇੱਕ ਲੱਖ ਹੈ ਜਿਹੜਾ ਉਹ ਟੋਕਨ ਦੇ ਵਜੋਂ ਹਰ ਪਿੰਡ ਨੂੰ ਦਿੱਤਾ ਜਾਏਗਾ। ਕਿਵੇਂ ਦੇਖਦੇ ਹੋ, ਕਿਉਂਕਿ ਉਹਨਾਂ ਨੇ ਕਿਹਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਚੌਵੀ ਸਤੰਬਰ ਤੱਕ ਸਾਰੇ ਘਰ ਨੇ ਜਿਹੜੇ ਸਾਰੇ ਪਿੰਡ ਨੇ ਸਾਫ਼ ਸੁਥਰੇ ਕਰ ਦੇਣੇ ਨੇ ਅਸੀਂ।
ਬਿਲਕੁਲ, ਮੁੱਖ ਮੰਤਰੀ bhagwantmann ਸਰਕਾਰ ਨੇ ਬਕਾਇਦਾ ਇਹਦਾ ਇੱਕ ਅਹਿਮ ਐਲਾਨ ਕੀਤਾ ਹੈ।
ਜੀ।
ਉਹਨਾਂ ਨੇ ਕਿਹਾ ਕਿ ਵਿਸ਼ੇਸ਼ ਗਿਰਦਾਵਰੀਆਂ ਜਿਹੜੀਆਂ ਹੈਗੀਆਂ ਉਹ ਤੀਹ ਚਾਲੀ ਦਿਨ ਦੇ ਵਿੱਚ ਕਰਵਾ ਦਿੱਤੀਆਂ ਜਾਣਗੀਆਂ। ਯਾਨੀ ਉਹਨਾਂ ਨੇ ਇਹ ਭਰੋਸਾ ਦਿੱਤਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ, ਜਿਸ ਤਰ੍ਹਾਂ ਉਹਨਾਂ ਨੇ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦੀ ਗੱਲ ਕੀਤੀ ਹੈ, ਇੱਦਾਂ ਹੀ ਮੁਆਵਜ਼ਾ ਤੈਅ ਕੀਤਾ ਹੈ ਕਿ ਕਿਸੇ ਡੰਗਰ ਦਾ ਕਿੰਨਾ ਮੁਆਵਜ਼ਾ ਮਿਲੇਗਾ, ਕਿਸ ਦਾ ਨੁਕਸਾਨ ਹੋਇਆ ਕਿੰਨਾ ਮੁਆਵਜ਼ਾ ਮਿਲੇਗਾ, ਉਹ ਸਾਰਾ ਮੁਆਵਜ਼ਾ ਕਹਿੰਦੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਲੋਕਾਂ ਨੂੰ ਮੁਹੱਈਆ ਹੋ ਜਾਏਗਾ। ਇਹ ਤਾਂ ਇੱਕ ਰਾਹਤ ਵਾਲੀ ਗੱਲ ਹੈ, ਚੰਗਾ ਫੈਸਲਾ ਕਹਿੰਦੇ ਉਚੇਚੇ ਤੌਰ ਤੇ ਸਾਰਿਆਂ ਦੀ ਜ਼ਿੰਮੇਵਾਰੀਆਂ ਤੈਅ ਕਰ ਦਿੱਤੀਆਂ ਗਈਆਂ।
ਹੂੰ
ਮੁੱਖ ਮੰਤਰੀ bhagwantmann ਨੇ ਆਪਣੇ ਅੰਦਾਜ਼ ਨਾਲ ਇਹ ਗੱਲ ਵੀ ਕਹੀ ਹੈ ਕਿ ਜਦ ਤੱਕ ਇਹ ਗਿਰਦਾਵਰੀ ਹੋ ਨਹੀਂ ਜਾਂਦੀ ਔਰ ਲੋਕਾਂ ਨੂੰ ਰਾਹਤ ਮਿਲ ਨਹੀਂ ਜਾਂਦੀ, ਤਦ ਤੱਕ ਤਾਂ ਕਹਿੰਦੇ ਨਾ ਮੈਂ ਚੈਨ ਨਾਲ ਬੈਠਾਂਗਾ ਤੇ ਨਾ ਹੀ ਮੈਂ ਆਪਣੇ ਅਧਿਕਾਰੀਆਂ ਨੂੰ ਬੈਠਣ ਦਿਆਂਗਾ।
ਜੀ ਜੀ
ਸੋ ਇਸ ਮੁੱਦੇ ਤੇ ਵੱਡਾ ਫੈਸਲਾ ਹੈ।
ਜੀ।
ਫਿਰ ਪਿੰਡਾਂ ਦੀ ਸਫਾਈ ਦੀ ਗੱਲ ਹੈ, ਜਿੱਦਾਂ ਆਪਾਂ ਅਕਸਰ ਜ਼ਿਕਰ ਕਰਦੇ ਰਹਿੰਦੇ ਹਾਂ, ਉਹਨਾਂ ਨੇ ਪਿੰਡਾਂ ਲਈ ਫੰਡਸ ਅਲਾਟ ਕੀਤੇ ਹੈ, ਕਿਉਂਕਿ ਵੱਡੀ ਪੱਧਰ ਤੇ ਜਿਸ ਤਰ੍ਹਾਂ ਡੰਗਰ ਮਰੇ ਹੈ, ਸਫਾਈ ਦੀ ਬਹੁਤ ਵੱਡੀ ਸਮੱਸਿਆ ਹੈ, ਪਿੰਡਾਂ 'ਚ ਫਸਲਾਂ ਬਰਬਾਦ ਹੋ ਗਈਆਂ, ਉਹਨਾਂ ਦੀ ਵੱਡੀ ਸਮੱਸਿਆ ਹੈ, ਡੰਗਰਾਂ ਦੇ ਇਲਾਜ ਦੀ ਸਮੱਸਿਆ ਹੈ, ਮਨੁੱਖੀ ਇਲਾਜ ਦੀ ਸਮੱਸਿਆ ਹੈ।
ਜੀ ਜੀ ਹੂੰ
ਸਾਢੇ ਪੰਜ ਸੌ ਕਹਿੰਦੇ ਐਂਬੂਲੈਂਸ ਭੇਜਾਂਗੇ, ਡਾਕਟਰਾਂ ਦੀ ਟੀਮਾਂ ਭੇਜਾਂਗੇ, ਹਰ ਪਿੰਡ 'ਚ ਡਾਕਟਰ ਮੁਹੱਈਆ ਕਰਾਂਗੇ।
ਬਿਲਕੁਲ।
ਸੋ ਵੱਡੀ ਪੱਧਰ ਤੇ ਜੰਗ ਹੈ, ਲੜਾਈ ਲੜੀ ਜਾ ਰਹੀ ਹੈ, ਲੋਕਾਂ ਨੂੰ ਲੋੜ ਵੀ ਹੈ। ਇੱਕ ਚੰਗਾ ਲਿਆ ਗਿਆ ਫੈਸਲਾ ਸਰਕਾਰ ਦਾ।
ਹੂੰ ਜੀ ਸਿੱਧੂ ਸਾਹਿਬ, ਅੱਗੇ ਤੁਹਾਡੇ ਸ਼ਬਦਾਂ ਦੇ ਵਿੱਚ ਜ਼ਿਕਰ ਹੈ ਜਿਹੜਾ ਉਹ ਕੁੰਵਰ ਵਿਜੇ ਪ੍ਰਤਾਪ ਦਾ ਕਰਾਂਗੇ। ਆਪਾਂ ਨੂੰ ਪਤਾ ਹੈ ਕੁੰਵਰ ਵਿਜੇ ਪ੍ਰਤਾਪ ਨੇ ਜਿਹੜੇ ਉਹ ਆਪਣੀ ਸਰਕਾਰ ਦੇ ਨਾਲ ਤਾਂ ਨਹੀਂ ਚੱਲ ਰਹੇ, ਬੜੀਆਂ ਚੀਜ਼ਾਂ ਤੇ ਖਿਲਾਫਤ ਕਰ ਚੁੱਕੇ ਨੇ, ਪਰ ਉਹਨਾਂ ਦੇ ਵੱਲੋਂ ਫਿਲਹਾਲ ਪੰਜਾਬ ਵਿਧਾਨ ਸਭਾ ਦੀ ਕਮੇਟੀ ਤੋਂ ਅਸਤੀਫਾ ਦੇ ਦਿੱਤਾ ਗਿਆ। ਅਸਤੀਫਾ ਜਿਹੜਾ ਉਹ ਅਗਸਤ 'ਚ ਦਿੱਤਾ ਗਿਆ ਸੀ ਤੇ ਹੁਣ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ ਕੁੰਵਰ ਵਿਜੇ ਪ੍ਰਤਾਪ ਦੇ?
ਦੇਖੋ, ਸ਼ੁਰੂ ਤੋਂ ਆਪਾਂ ਜਾਣਦੇ ਹਾਂ ਕਿ ਕੁੰਵਰ ਵਿਜੇ ਪ੍ਰਤਾਪ ਇੱਕ ਆਜ਼ਾਦ ਤਬੀਅਤ ਦੇ ਵਿਅਕਤੀ ਹੈ, ਆਗੂ ਹੈ। ਕਾਫੀ ਮੁੱਦਿਆਂ ਤੇ ਉਹਨਾਂ ਦੇ ਪਿਛਲੇ ਸਮੇਂ ਤੋਂ ਮਤਭੇਦ ਆਪ ਨਾਲ ਚੱਲਿਆ ਆ ਰਿਹਾ ਸੀ। ਈਵਨ ਵਿਧਾਨ ਸਭਾ ਚੋਂ ਕਹਿੰਦੇ ਸੀ ਮੈਨੂੰ ਬੋਲਣ ਨਹੀਂ ਦਿੱਤਾ ਗਿਆ। ਖਾਸ ਤੌਰ ਤੇ ਬੇਅਦਬੀਆਂ ਦੇ ਮੁੱਦੇ ਤੇ ਉਹਨੇ ਜਦੋਂ ਉਹ ਪੋਲੀਟੀਕਲ ਫੀਲਡ 'ਚ ਨਹੀਂ ਸੀ, ਪੁਲਿਸ 'ਚ ਸੀ, ਉਦੋਂ ਵੀ ਉਹਨਾਂ ਨੇ ਸਟੈਂਡ ਲਿਆ ਕਿ ਜਿਹੜੇ ਬੇਅਦਬੀਆਂ ਦੇ ਮੁੱਦੇ ਤੇ ਕਾਰਵਾਈ ਹੋਣੀ ਚਾਹੀਦੀ, ਜਿਹੜੇ ਦੋਸ਼ੀ ਹੈ।
ਹੂੰ
ਜਦੋਂ ਰਾਜਸੀ ਖੇਤਰ 'ਚ ਆ ਗਏ ਉਦੋਂ ਵੀ ਲਗਾਤਾਰ ਕਹਿੰਦੇ ਰਹੇ, ਪਰ ਉਹਨਾਂ ਦੀ ਗੱਲ ਸੁਣੀ ਨਹੀਂ ਗਈ। ਉਹਨਾਂ ਨੇ ਰੋਸ ਵਜੋਂ ਅਸਤੀਫਾ ਦਿੱਤਾ। ਕਾਫੀ ਦੇਰ ਇਹ ਮਾਮਲਾ ਲਟਕਦਾ ਰਿਹਾ ਤੇ ਹੁਣ ਸਪੀਕਰ ਵੱਲੋਂ ਪ੍ਰਵਾਨ ਹੋ ਗਿਆ। ਇਹਦਾ ਮਤਲਬ ਅੰਮ੍ਰਿਤਸਰ ਦੀ ਇੱਕ ਸੀਟ ਜਿਹੜੀ ਹੋਰ ਵਿਧਾਨ ਸਭਾ ਦੀ ਆਪ ਵਾਲਿਆਂ ਦੀ ਖਾਲੀ ਹੋ ਗਈ ਹੈ।
ਜੀ ਬਿਲਕੁਲ। ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ, ਗੱਲਬਾਤ ਦੇ ਵਿੱਚ ਹਿੱਸਾ ਪਾਇਆ।
ਮਿਹਰਬਾਨੀ।
ਜੀ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਸੀਐਮ ਮਾਨ ਹੋਣਾ ਦੇ ਵੱਲੋਂ ਇੱਕ ਇਲਜ਼ਾਮ sukhbirbadal ਹੋਣਾ ਤੇ ਵੀ ਲਗਾਇਆ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ sukhbirbadal ਜਿਹੜੇ ਪੈਸੇ ਲੋਕਾਂ ਨੂੰ ਵੰਡ ਰਹੇ ਨੇ ਉਹ ਪੈਸੇ ਐਸਜੀਪੀਸੀ ਦੇ ਨੇ, ਸੋ sukhbirbadal ਆਪਣੀ ਜੇਬ ਦੇ ਵਿੱਚੋਂ ਪੈਸੇ ਵੰਡਣ। ਇਸ ਤੋਂ ਪਹਿਲਾਂ ਵੀ ਇਸ ਚੀਜ਼ ਨੂੰ ਲੈ ਕੇ ਜੋ ਦੂਸਰਾ akalidal, ਨਵਾਂ akalidal ਬਣਿਆ, ਉਸਨੇ ਵੀ ਇਲਜ਼ਾਮ ਲਗਾਏ ਸੀ। ਉਹਨਾਂ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਵੱਲੋਂ ਵੀ ਇਲਜ਼ਾਮ ਲੱਗੇ ਸਨ। ਸੋ ਹਜੇ ਤੱਕ ਇਸ ਮਾਮਲੇ ਦੇ ਵਿੱਚ akalidal ਦਾ ਕੋਈ ਜਵਾਬ ਹੈ ਜਿਹੜਾ ਨਹੀਂ ਆਇਆ। ਉਧਰ ਜਥੇਦਾਰ ਗੜਗੱਜ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇੱਕ ਇਕੱਤਰਤਾ ਕੀਤੀ ਗਈ, ਬੈਠਕ ਹੋਈ। ਇਸ ਬੈਠਕ ਦੇ ਵਿੱਚ ਜਿੰਨੀਆਂ ਸਮਾਜ ਸੇਵੀ ਸੰਸਥਾਵਾਂ, ਜਥੇਬੰਦੀਆਂ ਨੇ ਜਿਹੜੀਆਂ ਹੜ੍ਹਾਂ 'ਚ ਕੰਮ ਕਰ ਰਹੀਆਂ ਸੀ, ਸਿੱਖ ਜਥੇਬੰਦੀਆਂ ਕੰਮ ਕਰ ਰਹੀਆਂ ਸੀ, ਉਹਨਾਂ ਦੇ ਪ੍ਰਤੀਨਿਧੀ ਬੁਲਾਏ ਗਏ ਸਨ ਤੇ ਉਹਨਾਂ ਨੂੰ ਸ਼ਾਬਾਸ਼ੀ ਹੈ ਜਿਹੜੀ ਉਹ ਜਥੇਦਾਰ ਸਾਹਿਬ ਵੱਲੋਂ ਦਿੱਤੀ ਗਈ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਤੋਂ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।